ਅੱਛਾ।
ਕਹਿੰਦੀ ਮੈਂ ਕਹਿੰਦੀ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਪਰ ਮੈਂ ਗਲਤ ਨਹੀਂ ਹੋਈ, ਕਦੇ ਵੀ ਫਿਜ਼ੀਕਲ ਨਹੀਂ ਹੋਈ, ਕਦੇ ਉਹੋ ਜਿਹਾ ਕੁਝ ਨਹੀਂ। ਪਰ ਜਦੋਂ ਮੁੰਡਾ ਆਇਆ ਫਿਰ ਉਹਨੇ ਸਾਰੀ ਸੱਚਾਈ ਦੱਸਤੀ। ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈ, ਪਰ ਮੈਨੂੰ ਤਾਂ ਹੁਣ ਜਿਵੇਂ ਪਤਾ ਲੱਗ ਰਿਹਾ ਆਂਢ ਗੁਆਂਢ ਚੋਂ ਕਿ ਮੁੰਡਾ ਰੋਂਦਾ ਰਹਿੰਦਾ ਸੀਗਾ, ਗੇਟ ਬੰਦ ਸੀਗਾ, ਕੁੜੀ ਬਾਹਰ ਖੜੀ ਰਹਿੰਦੀ ਸੀ, ਕਈ ਵਾਰੀ ਕੁੜੀ ਬਾਹਰ ਰੋਂਦੀ ਰਹਿੰਦੀ ਸੀ।
ਹੂੰ
ਉਹਨੂੰ ਕੋਈ ਪਛਤਾਵਾ ਨਹੀਂ ਸੀਗਾ ਕਿ ਮੈਂ ਜਦੋਂ ਗਲਤੀ ਚੱਲ ਫੀਲ ਹੋ ਜੇ ਨਾ, ਪੰਚਾਇਤ ਬੈਠੀ ਹੈ ਵੀ ਗਲਤੀ ਕਿ ਫੀਲ ਕਰ ਲਾਂ ਜਾਂ ਉਹਦੇ ਮੁੰਡੇ ਦੇ ਲੱਪੜ ਮਾਰਾਂ। ਉਹ ਤੁਸੀਂ ਧਿਆਨ ਨਾਲ ਦੇਖ ਲਓ, ਮੁੰਡੇ ਨੇ ਹੱਥ ਕੀਤਾ ਨਾ, ਉਹਨੇ ਹੱਥ ਰੱਖਤਾ।
ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਪਤਨੀ ਨੂੰ ਉਸੇ ਦੇ ਆਸ਼ਕ ਦੇ ਨਾਲ ਤੋਰ ਰਿਹਾ ਸੀ। ਇਹ ਪਹਿਲਾ ਅਹ, ਕਹਿ ਸਕਦੇ ਹਾਂ ਕਿ ਇਹੋ ਜਿਹਾ ਘਰ ਵਾਲਾ ਹੋਊਗਾ ਜਿਹੜਾ ਆਪਦੀ ਘਰ ਵਾਲੀ ਦੀ ਵਿਦਾਈ ਕਰ ਰਿਹਾ ਸੀ। ਅਸਲ ਦੇ ਵਿੱਚ ਕਈ ਲੋਕ ਸੋਚ ਰਹੇ ਆ ਕਿ ਕੀ ਉਹ ਵੀਡੀਓ ਸੱਚਮੁੱਚ ਅਸਲੀ ਹੈ ਜਾਂ ਕਿਸੇ ਸ਼ੂਟ ਦਾ, ਸ਼ਾਰਟ ਫਿਲਮ ਦਾ ਸੀਨ ਤਾਂ ਨਹੀਂ, ਜਾਂ ਕਿਸੇ ਨੇ ਮਜ਼ਾਕ 'ਚ ਤਾਂ ਨਹੀਂ ਬਣਾਈ। ਇਹ ਗੱਲਬਾਤ ਅ, ਜਿਹੜੀ ਆ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਸਾਡੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੱਸੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਮਲੋਟ ਦੇ ਰਹਿਣ ਵਾਲਾ, ਭਗਵਾਨਪੁਰਾ ਪਿੰਡ ਹੈ ਜੀ ਨਾਲ।
ਠੀਕ ਹੈ ਵੀਰੇ, ਜਿਵੇਂ ਮੈਂ ਸ਼ੁਰੂਆਤ 'ਚ ਗੱਲ ਕੀਤੀ, ਜਿਹੜੀ ਉਹ ਵੀਡੀਓ ਉਹ ਤੁਹਾਡੀ ਹੈ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ?
ਉਹ ਹਾਂਜੀ, ਮੇਰੀ ਵੀਡੀਓ ਜੀ ਉਹ।
ਠੀਕ ਹੈ, ਉਹਦੇ ਵਿੱਚ ਅ, ਜਿਹੜੀ ਗੱਲਬਾਤ ਹੈ ਵੀ ਤੁਸੀਂ ਆਪਦੀ ਹੀ ਘਰਵਾਲੀ ਨੂੰ ਕਿਸੇ ਦੇ ਨਾਲ ਤੋਰ ਰਹੇ ਹੋ ਵੀ ਭਾਈ ਤੂੰ ਲੈ ਜਾ, ਮੈਂ ਆਪਦੇ ਬੱਚੇ ਸਾਂਭ ਲੂੰ, ਇਹ ਅਸਲੀਅਤ ਦੇ ਵਿੱਚ ਵਾਪਰਿਆ ਜਾਂ ਕੋਈ ਸ਼ੂਟ ਵਗੈਰਾ ਕਰ ਰਹੇ ਸੀ ਤੁਸੀਂ?
ਨਹੀਂ ਨਹੀਂ, ਅਸਲੀਅਤ ਵਿੱਚ ਹੀ ਵਾਪਰਿਆ ਜੀ, ਨਹੀਂ ਤਾਂ ਸ਼ਾਰਟ ਥੋੜੀ ਇਹੋ ਜਿਹਾ ਕੁਝ ਚੱਲਦਾ ਹੀ। ਅਸਲੀਅਤ ਵਿੱਚ ਹੀ ਉਹਨੇ ਜੇ ਮੈਨੂੰ ਚੀਟ ਕੀਤਾ ਤੇ ਆਪਾਂ ਕਹਿੰਦਾ ਚਲੋ ਜਿੱਥੇ ਖੁਸ਼ ਆ ਤਾਂ ਜਾਵੇ।
ਹੂੰ ਨਹੀਂ, ਇਹ ਤਾਂ ਬਹੁਤ ਵੱਡੀ ਗੱਲ ਹੈ। ਜਦੋਂ ਵੀ ਆਪਾਂ ਨੂੰ ਮਤਲਬ ਇਹੋ ਜਿਹੀ ਗੱਲ ਕੋਈ ਜਨਾਨੀ ਦੀ ਪਤਾ ਲੱਗਦੀ ਹੈ ਤੇ ਆਮ ਤੌਰ ਤੇ ਅਸੀਂ ਜਿਹੜੇ ਆ ਮਤਲਬ ਗੁੱਸੇ ਦੇ ਵਿੱਚ ਹੋ ਕੇ ਹੋ ਜਾਂਦੇ ਆ ਹਨਾ, ਜਾਂ ਮੰਨ ਲਓ ਆਪਾਂ ਕੁੱਟਮਾਰ ਤੱਕ ਚਲੇ ਜਾਂਦੇ ਆ।
ਨਹੀਂ ਨਹੀਂ, ਉਹ ਤਾਂ ਉਹ ਤਾਂ ਕੁੱਟ ਮਾਰ ਤਾਂ ਕਿਉਂ ਕਰਨੀ, ਕੁੱਟ ਮਾਰ ਕਰਕੇ ਥੋੜ੍ਹਾ ਕੋਈ ਸੁਧਰਦਾ ਜੀ।
ਹੂੰ
ਜਿੰਨੇ ਸੁਧਰਨਾ ਦਾ ਘਰ ਵੇਖ ਕੇ, ਬੱਚੇ ਵੇਖ ਕੇ ਵੈਸੇ ਹੀ ਸੁਧਰ ਜਾਂਦਾ ਹੈ।
ਅੱਛਾ।
ਹੁਣ ਲਵ ਮੈਰਿਜ ਸੀ ਮੇਰੀ ਇਹਦੇ ਨਾਲ।
ਅੱਛਾ।
ਲਵ ਮੈਰਿਜ ਸੀ, ਵਧੀਆ ਸੁਧਰੇ ਚੱਲੇ। ਹੁਣ ਕੀ ਹੋਇਆ ਪਤਾ ਨਹੀਂ ਆਪਾਂ ਨੂੰ ਕੀ ਨੂੰ ਅਹ ਦੁੱਖ ਸੀ ਮੇਰੇ ਤੋਂ ਕੀ ਨਹੀਂ, ਜਦ ਮੈਨੂੰ ਦੱਸਦੀ ਵੀ ਮੈਨੂੰ ਆਹ ਦਿੱਕਤ ਆ, ਤਕਲੀਫ ਹੈ, ਜਿਹੜਾ ਨੇ ਆਹ ਕੁਝ ਕਦਮ ਚੱਕਿਆ ਇਹਨੇ ਵੇਖਿਆ। ਮੈਨੂੰ ਫਿਰ ਵੀ ਵਿਸ਼ਵਾਸ ਨਹੀਂ ਸੀ, ਲੋਕਾਂ ਨੇ ਕਿਹਾ, ਮੈਨੂੰ ਵਿਸ਼ਵਾਸ ਨਹੀਂ ਆਇਆ।
ਹੂੰ
ਪਰ ਮੈਂ ਜਦੋਂ ਅੱਖੀ ਇਹਦੇ ਰਿਕਾਰਡਿੰਗਾਂ ਸੁਣੀਆਂ, ਫਿਰ ਆਪਾਂ ਕਿਹਾ, ਮੈਂ ਸੱਦਿਆ ਸਾਰਿਆਂ ਨੂੰ, ਮੈਂ ਲੈ ਜਾਓ ਬਈ ਇਹਨੂੰ ਆਪਦੀ ਨੂੰ।
ਹੂੰ ਉਦੋਂ ਕੋਈ ਘਰ ਦੇ ਵਿੱਚ ਪੰਚਾਇਤ ਵਗੈਰਾ ਆਈ ਹੋਈ ਸੀ ਜਾਂ ਕਿੱਦਾਂ?
ਪੰਚਾਇਤ ਸੱਦੀ, ਮੈਂ ਖੁਦ ਸੱਦੀ ਸੀ ਪੰਚਾਇਤ, ਸਾਰੇ ਮੈਂ ਹੀ ਸੱਦੇ ਸੀਗੇ ਜੀ।
ਅੱਛਾ।
ਵੀ ਆਓ ਆਪਦਾ ਇਹਨਾਂ ਆਪਣਾ।
ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਉੱਤੋਂ ਫੜੇ ਜਾਂ ਕੋਈ ਗੱਲਬਾਤ ਸੁਣੀ ਸੀ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ?
ਉਹ ਤਾਂ ਨਹੀਂ, ਮੇਰੇ ਨਾਲ ਉਹਨਾਂ ਨੇ ਆਈਡੀ ਕਲੈਪ ਕਰ ਰਹੀ ਹੈ ਇੰਸਟਾਗ੍ਰਾਮ ਤੇ, ਜਿਹਦੇ ਉੱਤੇ ਪਹਿਲਾਂ ਪਈ, ਉਹ ਮੇਰੇ ਕੋਲ ਆਈਡੀ ਚੱਲ ਰਹੀ।
ਹੂੰ।
ਜਦੋਂ ਮੈਸੇਜ ਆਇਆ ਨਾ, ਕਦੋਂ ਵੇਖਿਆ ਮੈਂ ਉਹ ਮੈਸੇਜ ਦਾ, ਮੈਂ ਸਕਰੀਨਸ਼ਾਟ ਲਿਆ, ਫਾਰਵਰਡ ਕੀਤਾ ਉਹਦੇ ਵਾਲੇ ਪਾਸੇ।
ਅੱਛਾ।
ਫਿਰ ਜਦੋਂ ਮੈਂ ਘਰੇ ਗਿਆ, ਮੈਂ ਘਰ ਵਾਲੇ ਫੋਨ 'ਚ ਵੇਖਿਆ, ਘਰ ਵਾਲੇ ਫੋਨ 'ਚ ਕੁਝ ਵੀ ਨਹੀਂ ਸੀਗਾ, ਡਿਲੀਟ ਹੋਇਆ ਸਾਰਾ ਕੁਝ।
ਅੱਛਾ, ਜਿਹੜੀ ਤੁਹਾਡੀ ਘਰ ਵਾਲੀ ਕੋਲ ਆਈਡੀ ਚੱਲਦੀ ਸੀ, ਉਹ ਤੁਹਾਡੇ ਫੋਨ 'ਚ ਵੀ ਚੱਲ ਰਹੀ ਸੀ?
ਮੇਰੇ ਫੋਨ 'ਚ ਵੀ ਚੱਲ ਰਹੀ ਸੀ।
ਇੱਕ ਦਿਨ ਉਹਦੇ ਤੇ ਮੈਸੇਜ ਆਇਆ ਤੇ ਤੁਹਾਨੂੰ ਸ਼ੱਕ ਹੋਇਆ?
ਇੱਕ ਦਿਨ ਹੀ, ਉਸ ਦਿਨ ਹੀ ਜਿਸ ਦਿਨ ਮੈਂ ਇਹਨੂੰ ਤੋਰਿਆ, ਉਸ ਦਿਨ ਹੀ ਦੋ ਘੰਟੇ ਪਹਿਲਾਂ ਮੈਸੇਜ ਸੀਗਾ।
ਅੱਛਾ, ਉਸ ਦਿਨ। ਹੂੰ।
ਦੋ ਤਿੰਨ ਘੰਟੇ ਜਿਵੇਂ ਇਕੱਠੇ ਹੋਣ ਤੇ ਲੱਗ ਗਏ ਸਾਰੇ ਸਰਪੰਚ ਮੈਂਬਰ ਸਾਰੇ। ਉਹ ਆਪਾਂ ਨੂੰ ਬਣਾਉਣ ਦਾ ਟਾਈਮ ਲੱਗ ਗਿਆ, ਜੋ ਵੀ ਤਲਾਕਨਾਮਾ ਬਣਾਉਣਾ ਸੀ, ਸਾਈਨ ਕਰਾਉਣੇ ਸੀਗੇ, ਉਹ ਜਿੰਨਾ ਟਾਈਮ ਲੱਗਿਆ ਬਸ ਉਹ ਇਕੱਠੇ ਹੋ ਗਏ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਸਾਰੇ ਜੋ ਮੇਰੇ ਕੋਲ ਸੀ ਰਿਕਾਰਡਿੰਗਾਂ ਦਾ ਕੁਝ ਵੀ, ਉਹ ਮੈਂ ਉਹਨੂੰ ਇਕੱਲੀ ਨੂੰ ਸੁਣਾਈਆਂ।
ਹੂੰ।
ਫਿਰ ਉਹ ਚੁੱਪ ਕਰ ਗਈ। ਫਿਰ ਵੀ ਕਹਿੰਦੀ ਕਹਿੰਦੀ ਮੈਂ ਗਲਤ ਨਹੀਂ ਹੈਗੀ।
ਅੱਛਾ।
ਕਹਿੰਦੀ ਮੈਂ ਕਹਿੰਦੀ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਪਰ ਮੈਂ ਗਲਤ ਨਹੀਂ ਹੋਈ, ਕਦੇ ਵੀ ਫਿਜ਼ੀਕਲ ਨਹੀਂ ਹੋਈ, ਕਦੇ ਉਹੋ ਜਿਹਾ ਕੁਝ ਨਹੀਂ। ਪਰ ਜਦੋਂ ਮੁੰਡਾ ਆਇਆ, ਫਿਰ ਉਹਨੇ ਸਾਰੀ ਸੱਚਾਈ ਦੱਸਤੀ।
ਅੱਛਾ, ਮੁੰਡਾ ਕੌਣ ਸੀ? ਤੁਸੀਂ ਜਾਣਦੇ ਸੀ ਪਹਿਲਾਂ ਮੁੰਡੇ ਨੂੰ?
ਚੰਗੀ ਤਰ੍ਹਾਂ ਘਰਾਂ 'ਚ ਹੀ, ਆਪਣੇ ਘਰੇ ਹੀ ਪਲਿਆ ਹੀ ਉਹ, ਛੋਟਾ ਜਿਹਾ ਵੀ ਹੁੰਦਾ, ਸਾਰੇ ਆਉਂਦੇ ਜਾਂਦੇ ਇੱਧਰ, ਨਿੱਕਾ ਜਿਹਾ ਸੀ ਆਪਣੇ ਕਹਿ ਦਈਏ, ਚਾਚੇ ਤਾਇਆਂ ਚੋਂ ਤਾਂ ਮੁੰਡੇ ਉਹ ਚਾਚੇ ਦੇ ਮੁੰਡੇ।
ਅੱਛਾ।
ਹੁਣ ਘਰੇ ਆਉਣ ਤੋਂ ਮਨ ਆਪਦੇ ਭਰਾ ਨੂੰ ਹੀ ਘਰੇ ਆਉਣ ਤੋਂ ਰੋਕੀਏ, ਗਲਤ ਗੱਲ।
ਹੂੰ।
ਅਗਲਾ ਕਹਿੰਦਾ ਯਾਰ ਤੂੰ ਫਿਰ ਕਹਿੰਦਾ ਘਰੇ ਆ ਤਾਂ ਚਾਚੇ ਦਾ ਉਹਨੂੰ ਸਕਿਆਂ ਨੂੰ ਤਾਂ ਘਰੇ ਆਉਣ ਤੋਂ ਕੌਣ ਰੋਕ ਸਕਦਾ?
ਹੂੰ।
ਇਹ ਸਕਿਆਂ ਵਰਗੇ ਆਪਣੇ ਉਹਨਾਂ ਦੇ ਅਸੀਂ ਜਾਂਦੇ, ਉਹ ਸਾਡੇ ਆਉਂਦੇ ਆ, ਪਰ ਇਹ ਨਹੀਂ ਨਾ ਮਤਲਬ ਸੀ ਵੀ ਇਹ ਹੋ ਪਤਾ ਸੀ ਸਾਨੂੰ ਇਹ ਕੁਝ ਹੋ ਜਾਊਗਾ।
ਅੱਛਾ, ਜਦੋਂ ਮੁੰਡੇ ਨੂੰ ਬੁਲਾਇਆ, ਕਿੰਨੇ ਕੁ ਸਾਲਾਂ ਤੋਂ ਤੁਹਾਨੂੰ ਚੀਟ ਕਰ ਰਹੀ ਸੀ, ਪਤਾ ਕਿਵੇਂ ਲੱਗਿਆ?
ਨਹੀਂ ਨਹੀਂ, ਉਹ ਮੈਨੂੰ ਇਹ ਇਹ ਦੱਸਿਆ ਹੀ ਨਹੀਂ ਉਹਨਾਂ ਨੇ।
ਅੱਛਾ।
ਹਮੇ ਉਹਨੇ ਵੀ ਕਿਹਾ ਪਹਿਲਾਂ ਸੀ, ਹੁਣ ਕੁਛ ਨਹੀਂ, ਪਹਿਲਾਂ ਸੀ, ਹੁਣ ਕੁਛ ਨਹੀਂ, ਬਸ ਇਹ।
ਕਿਆ ਮੈਸੇਜ ਤਾਂ ਤੁਹਾਡਾ ਅੱਜ ਆਇਆ?
ਹਾਂ, ਤੇ ਉਹ ਤਾਂ ਮੈਂ ਕਿਹਾ, ਮੈਂ ਮੈਂ ਚੁੱਪ ਕਰਕੇ, ਉਹ ਤਾਂ ਕਹਿੰਦਾ ਉਹ ਕੋਈ ਉਹਨਾਂ ਨੇ ਰਿਪਲਾਈ ਕੀਤੇ ਨਹੀਂ ਉਸ ਚੀਜ਼ ਦਾ, ਕੋਈ ਰਿਪਲਾਈ ਨਹੀਂ ਸੋਚੇ, ਜੋ ਬਸ ਚੁੱਪ ਕਰਕੇ ਤਾਂ ਮੈਂ ਥੱਲੇ ਮੂੰਹ ਕਰਕੇ ਬਹਿ ਗਏ ਬਸ।
ਅੱਛਾ। ਹੂੰ।
ਉਹਨੂੰ ਕੋਈ ਪਛਤਾਵਾ ਨਹੀਂ ਸੀਗਾ ਕਿ ਮੈਂ ਇਹਦੇ ਤੋਂ ਗਲਤੀ ਚੱਲ ਫੀਲ ਹੋ ਜੇ ਨਾ, ਪੰਚਾਇਤ ਬੈਠੀ ਆ ਵੀ ਗਲਤੀ ਕਿ ਫੀਲ ਕਰ ਲਾਂ ਜਾਂ ਉਹਦੇ ਮੁੰਡੇ ਦੇ ਲੱਪੜ ਮਾਰਾਂ।
ਹੂੰ।
ਉਹ ਤੁਸੀਂ ਧਿਆਨ ਨਾਲ ਦੇਖ ਲਓ, ਮੁੰਡੇ ਨੇ ਹੱਥ ਕੀਤਾ ਨਾ, ਉਹਨੇ ਹੱਥ ਰੱਖਤਾ।
ਹੂੰ।
ਰਿਕਾਰਡਿੰਗਾਂ ਵਿੱਚ ਵੀ ਇਹ ਚੀਜ਼ ਸੁਣੀ ਆ ਮੈਂ, ਰਿਕਾਰਡਿੰਗਾਂ ਵਿੱਚ ਵੀ ਬੜਾ ਥੋੜੀ ਪਲੈਨਿੰਗ ਚੱਲ ਰਹੀ ਸੀ। ਫਿਰ ਮੈਂ ਹਾਂ ਵੈਸੇ ਹੀ ਬਸ ਵੀ ਉਹ ਵਿਆਹ ਹੋਇਆ ਪਿਆ ਮੇਰਾ ਤੇਰੇ ਨਾਲ ਵਧੀਆ, ਤੂੰ ਰਿਆ ਵਿਆਹ ਤਰਾਈਆਂ, ਤੂੰ ਮੈਂ ਐ ਰਹਿਣਾ, ਜੋ ਕੁਛ ਵੀ ਉਹਨਾਂ ਦੀ ਗੱਲ
ਕਿਸ ਤਰ੍ਹਾਂ ਦੀ ਪਲੈਨਿੰਗ ਕਰ ਰਹੀ ਸੀ? ਐਕਸਟਰਾ ਮੈਰਿਟਲ ਅਫੇਅਰ ਰੱਖਣ ਨੂੰ ਕਹਿ ਰਹੀ ਸੀ, ਨਜਾਇਜ਼ ਸੰਬੰਧ।
ਜਿਵੇਂ ਉਹ ਹੈ ਹੀ ਸੀ, ਉਹ ਦਿਸੀ ਜਾਂਦਾ ਸੀ ਰਿਕਾਰਡਿੰਗਾਂ 'ਚ।
ਅੱਛਾ, ਪਹਿਲਾਂ ਵੀ ਬਈ ਕਦੇ ਸ਼ੱਕ ਹੋਇਆ ਸੀ ਜਾਂ ਇੱਥੇ ਪਹਿਲੀ ਵਾਰ ਮੈਂ?
ਕਦੇ ਵੀ ਨਹੀਂ ਸ਼ੱਕ ਕਿਹਾ ਤਾਂ ਸੀ ਮੈਨੂੰ, ਪਰ ਇੰਨਾ ਕੁ ਯਕੀਨ ਹੀ ਬਹੁਤ ਸੀ ਮੈਨੂੰ।
ਅੱਛਾ।
ਕਦੇ ਸ਼ੱਕ ਹੋਣ ਵਾਲਾ ਜਾਣੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੈਂ ਇਹਦੇ ਤੇ ਸ਼ੱਕ ਕਰਾਂ। ਮੈਂ ਨਹੀਂ ਯਾਰ, ਜਿਹੜੀ ਮੇਰੇ ਨਾਲ ਦੁਨੀਆ ਨਾਲ ਲੜ ਕੇ ਮੇਰੇ ਨਾਲ ਮੇਰੇ ਪਿੱਛੇ ਖੜੀ ਐ, ਥੋੜੀ ਮੈਨੂੰ ਕਰੂਗੀ।
ਅੱਛਾ, ਤੁਸੀਂ ਲਵ ਮੈਰਿਜ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਕਰੀ ਸੀ?
ਲਵ ਮੈਰਿਜ। ਹਾਂਜੀ ਹਾਂਜੀ।
ਅੱਛਾ। ਅੱਛਾ ਬਈ, ਬੱਚੇ ਤੁਸੀਂ ਫਿਰ ਹੁਣ ਆਪਦੇ ਕੋਲ ਹੀ ਰੱਖਿਆ?
ਬੱਚੇ ਆਪਦੇ ਕੋਲੇ, ਮੇਰੇ ਕੋਲੇ।
ਕਿੱਡੇ ਕੁ ਆ ਬੱਚੇ?
ਹਾਂ, ਬੱਚੇ ਗੁੜੀਆ ਮੇਰੀ ਸਾਢੇ ਚਾਰ ਸਾਲ ਦੀ, ਪੌਣੇ ਪੰਜ ਸਾਲ ਦੀ ਹੋ ਗਈ, ਤੇ ਕਾਕੂ ਛੋਟਾ, ਉਹ ਕਾਕੂ ਹੈਗਾ ਦੋ ਸਾਲ ਦਾ ਹੀ।
ਹੂੰ। ਇਹ ਤਾਂ ਬ- ਮਤਲਬ ਤੁਹਾਡੇ ਲਈ ਬਹੁਤ ਔਖਾ ਹੋ ਗਿਆ। ਜਿਨ੍ਹਾਂ ਦੀ ਮਾਂ ਦੁਨੀਆ ਤੋਂ ਰੁਖਸਤ ਹੋ ਜੇ, ਉਹਨਾਂ ਨੂੰ ਤਾਂ ਸਬਰ ਕਰਨਾ ਸੌਖਾ ਹੈ। ਜਦੋਂ ਸ਼ਾਮ ਨੂੰ ਬੱਚੇ ਮਾਂ ਭਾਲਦੇ ਹੋਣੇ ਆ, ਜਿਹੜੀ ਜਹਾਨ 'ਚ ਹੋ ਕੇ ਹੀ ਮਰ ਗਈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਉਹ ਔਖਾ ਤਾਂ ਹੈਗਾ, ਹੁਣ ਕੀ ਕਰ ਸਕਦੇ ਹਾਂ, ਜਿਹਨਾਂ ਨੂੰ ਬੇਸ਼ਰਮਾਂ ਨੂੰ ਲੱਗਦੀ ਨਹੀਂ ਇਹਨਾਂ ਨੂੰ।
ਹੂੰ।
ਜਿਹੜਾ ਹੋਈ ਬੇਸ਼ਰਮ ਗਿਆ ਬੰਦੇ ਨੂੰ ਸਮਝਾ ਨਹੀਂ ਸਕਦੇ ਆਪਾਂ, ਨਾ ਹੀ ਸਮਝਣਾ ਨਾ ਹੀ ਕੁਛ, ਬਸ ਉਹਦਾ ਚਲੋ ਜੋ ਵੀ ਹੈ ਠੀਕ ਹੈ, ਉਹਦਾ ਚੰਗੀ ਰਵੇ।
ਹੂੰ। ਹਾਂ, ਇਹ ਵੀਡੀਓ ਤੁਹਾਡੇ ਦੁਆਰਾ ਬਣਾਈ ਗਈ ਸੀ ਜਿਹੜੀ?
ਹਾਂ, ਮੈਂ ਹੀ ਕਿਹਾ ਸੀਗਾ, ਇਹ ਵੀਡੀਓ ਆਪਣੇ ਮੈਂਬਰ ਦੁਆਰਾ ਬਣਾਈ ਗਈ ਉੱਥੇ ਹੀ।
ਅੱਛਾ।
ਜਿਹੜੇ ਮੈਂਬਰ ਸਰਪੰਚ ਸੀ, ਮੈਂਬਰ ਨੇ ਵੀਡੀਓ ਬਣਾਈ ਸੀ।
ਹੂੰ।
ਮਤਲਬ ਤੇ ਕੱਲ ਇਹ ਨਹੀਂ ਹੈਗਾ ਮੈਨੂੰ ਨਹੀਂ ਬਸ ਇਹ ਚੀਜ਼ ਹੈ, ਪਰ ਮੈਂ ਤਾਂ ਵੀਡੀਓ ਇਸ ਕਰਕੇ ਬਣਾਈ ਸੀ ਕਿ ਮੈਂ ਇਹਨਾਂ ਦੇ ਘਰਦਿਆਂ ਨੂੰ ਵਿਖਾਊਂਗਾ, ਜਿਨ੍ਹਾਂ ਨੇ ਮੈਨੂੰ ਤਕਰੀਬਨ ਹੀ ਬਲੇਮ ਕੀਤਾ ਵੀ ਤੂੰ ਹੀ ਗਲਤ ਹੈ।
ਹੂੰ। ਅੱਛਾ, ਪਹਿਲਾਂ ਵੀ ਜਦੋਂ ਕਿਤੇ ਛੋਟੀਆਂ-ਮੋਟੀਆਂ ਲੜਾਈਆਂ ਹੁੰਦੀਆਂ ਸੀ?
ਹਾਂ, ਮੈਂ ਹੀ ਗਲਤ ਸੀ ਹਮੇਸ਼ਾ।
ਇਹ ਕਹਿ ਦਿੰਦੇ ਸੀ?
ਔਰ ਮੈਂ ਹੀ ਗਲਤ ਸੀ, ਤੂੰ ਗਲਤ ਹੈ।
ਅੱਛਾ, ਨਹੀਂ ਤੁਸੀਂ ਤੁਸੀਂ ਕਹਿੰਦੇ ਨਹੀਂ ਸੀ ਕਿ ਵੀ ਇਹਦੇ ਆਹ ਲੱਛਣ ਹੈ ਜੀ?
ਹੋਰ ਇਹਨੇ ਇਹਨਾਂ ਪਤਾ ਨਹੀਂ ਸੀ ਆਪਾਂ ਨੂੰ ਕਦੇ। ਉਹ ਮੈਨੂੰ ਐਸੀ ਘਰੇਲੂ ਲੜਾਈ ਲੜੀ ਜਾਂਦੀ, ਚੱਲ ਹੋ ਹੀ ਜਾਂਦਾ ਘਰੇ ਤਾਂ ਲੜਦੀ, ਚੱਲ ਕੁਛ ਨਹੀਂ ਦਾ ਆਪਣੇ। ਮੇਰਾ ਦਿਮਾਗ ਇੱਧਰੋਂ ਪਹੁੰਚ ਇੱਧਰੋਂ ਕੱਢਦਾ ਸੀ ਵੀ ਚੱਲ ਯਾਰ ਲੜੀ ਜਾਂਦੀ, ਬੁੜੀ ਦਾ ਕੰਮ ਹੀ ਲੜਨਾ ਹੁੰਦਾ। ਕਦੇ ਸੋਚਿਆ ਹੀ ਨਹੀਂ ਆਪਾਂ, ਪਰ ਹੁਣ ਆ ਕੇ ਪਤਾ ਨਾ ਵੀ ਲੜਾਈ ਕਿਉਂ ਚੱਲ ਰਹੀ ਸੀ।
ਅੱਛਾ। ਹੂੰ।
ਬੜਾ ਅੱਗੇ ਬਹੁਤ ਵੱਧ ਚੁੱਕੇ ਸੀ ਉਹ, ਉਹ ਪਿੱਛੇ ਨਾ ਹੀ ਮੁੜ ਸਕਦੀ ਤੇ ਨਾ ਹੀ ਮੁੜ ਸਕੇ ਉਹ।
ਹੂੰ।
ਫਿਰ ਮੈਂ ਕਿਹਾ ਤੂੰ ਜਾ ਭਾਈ ਆਪਦਾ।
ਕਿਸ ਗੱਲ ਤੋਂ ਖਫਾ ਸੀ ਤੁਸੀਂ? ਕੋਈ ਨਸ਼ਾ ਪੱਤਾ ਕਰਦੇ ਸੀ ਜਾਂ ਪੈਸਾ ਨਹੀਂ ਦਿੰਦੇ ਸੀ ਉਹਨੂੰ? ਕਿਸ ਗੱਲ ਤੋਂ ਖਫਾ ਸੀ?
ਨਹੀਂ, ਮੈਂ ਹੁਣੇ ਮੂੰਹ ਤਾਂ ਨਹੀਂ ਕਹਿ ਸਕਦਾ ਆਪਦੇ ਹਨਾ ਕਿ ਮੈਂ ਮੇਰੇ ਤਕਰੀਬਨ ਮਹੱਲੇ 'ਚ ਜਾਓ, ਉੱਥੇ ਪਤਾ ਕਰ ਲਓ, ਜਾਂ ਮੈਂ ਨਸ਼ਾ ਪੱਤਾ ਕਰਦਾ ਵਾਂ ਜਾਂ ਮੈਂ ਕੋਈ ਆਪਣੇ ਇੱਥੇ ਘਰੇ ਕੋਈ ਖਰਚਾ ਨਹੀਂ, ਘਰੇ ਕੋਈ ਆਪਣੇ ਕੁਛ ਨਹੀਂ ਹੈਗਾ, ਸਭ ਕੁਝ ਆ ਵਧੀਆ, ਰੱਬ ਦੀ ਕਿਰਪਾ, ਸਾਰਾ ਕੁਝ ਵਧੀਆ ਹੀ ਵੀ ਠੀਕ ਆ।
ਹੂੰ।
ਥੋੜੇ ਜਿਹੇ ਹਾਲਾਤ ਬੰਦੇ ਦੇ ਉੱਪਰ ਨੀਚੇ ਹੋ ਜਾਂਦੇ, ਹਰੇਕ ਦੇ ਹੋ ਜਾਂਦੇ ਆ, ਕਦੇ ਕਦੇ ਸਬਰ ਵੀ ਕਰਨਾ ਪੈਂਦਾ ਕਿਸੇ ਚੀਜ਼ 'ਚ।
ਹੂੰ।
ਪਰ ਉਹੋ ਜਿਹਾ ਚੀਜ਼ ਨਹੀਂ ਸੀ ਕਿ ਆਪਾਂ ਵੀ ਇਹਦੀ ਕਦੇ ਮੈਂ ਖੁਆਇਸ਼ ਨਹੀਂ ਪੂਰੀ ਕੀਤੀ।
ਹੂੰ।
ਜੇ ਇਹਨੇ ਕਹਿਤਾ ਨਾ ਵੀ ਆਹ ਚੀਜ਼ ਚਾਹੀਦੀ, ਤੈਨੂੰ ਚਾਹੀਦੀ ਹੁੰਦੀ ਸੀ ਬਸ।
ਜਿੰਨੇ ਕੁ ਜੋਗੇ ਸੀਗੇ ਲਿਆ ਕੇ ਦਿੰਦੇ ਸੀ।
ਹਾਂ, ਲਿਆ ਕੇ ਦਿੰਦਾ ਸੀ ਇਹਨੂੰ ਮੈਂ।
ਹੂੰ।
ਜੇ ਮਨ ਕੋਈ ਜ਼ਿਆਦਾ ਜ਼ਿਆਦਾ ਪੈਸਿਆਂ ਵਾਲੀ ਤਾਂ ਕੋਈ ਦੋ ਦਿਨ, ਦਸ ਦਿਨ, ਦੋ ਚਾਰ ਦਿਨ ਰੁਕ ਜਾ, ਬਸ ਆਹ ਹੁੰਦਾ ਸੀ, ਪਰ ਇਹਨੂੰ ਮਿਲਦੀ ਸੀ ਚੀਜ਼।
ਏਜ ਏਜ ਦਾ ਕਾਫੀ ਫਰਕ ਹੈ ਉਹਨਾਂ ਦਾ, ਅਸੀਂ ਦੇਖਿਆ ਵੀ ਉਹ ਤਾਂ ਐਂ ਲੱਗਦਾ ਵੀ ਜਿਵੇਂ ਬੱਚਾ ਹੋਵੇ।
ਅਹ ਹਾਂਜੀ, ਬੱਚਾ ਹੀ ਬੱਚਿਆਂ ਵਰਗਾ ਹੀ ਹੈ ਜੀ, ਉਹ ਹੈ ਹੀ ਬੱਚਾ।
ਹੂੰ।
ਜਦੋਂ ਉਹਨਾਂ ਨੇ ਖੁਦ ਮੈਂ ਉਹਦੇ ਨਾਲ ਥੋੜਾ ਜਿਹਾ ਜਿਵੇਂ ਪਹਿਲਾਂ ਕਿਸੇ ਨੇ ਮੈਨੂੰ ਕਿਹਾ, ਮੈਂ ਇਹਨੂੰ ਕਹਿਤਾ ਸੀਗਾ ਵੀ ਤੇਰੀ ਆਹ ਗੱਲ ਆਈ ਹੈ, ਕਹਿੰਦੀ ਨਹੀਂ ਮੇਰੇ ਜਵਾਕਾਂ ਵਰਗਾ। ਉਹ ਕਹਿੰਦਾ ਮੇਰੀ ਭੈਣ ਆ, ਮੇਰੀ ਮਾਂ ਵਰਗੀ ਹੈ ਕਹਿੰਦਾ।
ਅੱਛਾ। ਅੱਛਾ, ਤੇ ਫਿਰ ਜਦੋਂ ਜਦੋਂ ਹੱਥ ਫੜਿਆ ਲੈ ਕੇ ਗਿਆ ਉਦੋਂ?
ਟਰਸਟ ਤਾਂ ਵਧਣਾ ਹੀ ਸੀਗਾ। ਹਾਂ, ਉਦੋਂ ਕੋਈ ਸ਼ਰਮ ਨਹੀਂ। ਮੈਂ ਜਦੋਂ ਨੂੰ ਉਠਾ ਰਿਹਾ ਹੱਸ ਰਹੀ ਹੋ ਤਰ੍ਹਾਂ ਨਾਲ, ਤੁਸੀਂ ਧਿਆਨ ਨਾਲ ਵੇਖੋ ਜੀ, ਹੱਸ ਰਹੀ ਹੋ।
ਨਹੀਂ, ਖੁਸ਼ੀ ਕਾਹਦੀ ਸੀ? ਕਿਸ ਗੱਲ ਦੀ ਖੁਸ਼ੀ ਸੀ?
ਕੀ ਪਤਾ।